ਦੱਸ ਦਿਓ, ਅੱਜ ਦੀ ਜਿਹੜਾ ਵਪਾਰ ਮੰਡਲ ਦੀ ਮੀਟਿੰਗ ਕੀਤੀ ਗਈ ਹੈ, ਕਿਸ ਮੁੱਦੇ ਤੇ ਕੀਤੀ ਗਈ ਹੈ?
ਜਿਹੜੀ ਵਪਾਰ ਮੰਡਲ ਦੀ ਮੀਟਿੰਗ ਕਰ ਰਹੀ ਹੈ ਜੀ, ਉਹਦਾ ਮੇਨ ਮੁੱਦਾ ਹੈ ਕਿ ਆਮ ਤੌਰ ਤੇ ਜਿਹੜੀ ਪਬਲਿਕ, ਜਿਹੜੀ ਸਾਡੀ ਬਿਜ਼ਨਸ ਕਮਿਊਨਿਟੀ ਹੈ, ਉਹ ਪਰੇਸ਼ਾਨ ਸੀਗੀ ਲੇਬਰ ਐਕਟ ਦੇ ਵਿੱਚ। ਅੱਛਾ, ਪਰੇਸ਼ਾਨੀਆਂ ਤੋਂ ਲਾਹਣ ਵਾਸਤੇ ਹਮੇਸ਼ਾ ਹੀ ਭਗਵੰਤ ਮਾਨ ਨਾ ਕੋਈ ਨਾ ਕੋਈ ਯਤਨ ਪ੍ਰਯਤਨ ਕਰਦੀ ਰਹਿੰਦੀ ਹੈ। ਮੇਰਾ ਤੇ ਹਰ ਵੇਲੇ ਮੰਨਣਾ ਰਹਿੰਦਾ ਜੀ, ਤੁਸੀਂ ਮੇਰੀ ਕੱਲ੍ਹ ਵੀ ਪੋਸਟ ਪੜ੍ਹ ਸਕਦੇ ਹੋ ਕਿ ਰਾਜਾ ਉਹੀ ਕਾਮਯਾਬ ਹੈ ਜਿਹੜਾ ਪ੍ਰਜਾ ਦੀ ਰੱਖਿਆ ਵਾਸਤੇ ਆਏ, ਪ੍ਰਜਾ ਦੀ ਸੋਚ ਵਾਸਤੇ ਆਏ, ਪ੍ਰਜਾ ਨੂੰ ਸਹੂਲਤਾਂ ਦੇਣ ਵਾਸਤੇ ਆਏ, ਪ੍ਰਜਾ ਨੂੰ ਸਿਹਤ ਕ੍ਰਾਂਤੀ ਵਾਸਤੇ ਆਏ। ਮਤਲਬ ਇਹ ਹੈ ਕਿ ਉਹ ਰਾਜਾ ਹੋਏ ਜਿਹੜਾ ਆਮ ਘਰਾਂ ਚੋਂ ਨਿਕਲਿਆ ਹੋਏ ਤੇ ਆਮ ਜਨਤਾ ਬਾਰੇ ਉਹਨੂੰ ਪਤਾ ਹੋਏ ਕਿ ਨੀਡ ਕੀ ਹੈ। ਇਹ ਸੱਚਾਈ ਹੈ ਕਿ ਅੱਜ ਮੈਂ GST advisor ਵੀ ਹਾਂ। ਇਹ ਚੀਜ਼ ਮੈਂ ਲੋਕਾਂ ਦੇ ਨਾਲ ਵਿੱਚ ਵੜ ਕੇ ਵੇਖੀ ਦੀ ਹੈ ਕਿ ਆਮ ਤੌਰ ਤੇ ਜਿਹੜੇ ਵਿਚਾਰੇ ਕੋਲ 12-15 ਬੰਦੇ ਵੀ ਹੋਣੇ ਜੀ, ਜਾਂ ਕੋਈ ਅੱਠ ਬੰਦੇ ਵੀ ਹੋਣੇ, ਵੈਸੇ ਤੇ ਸਾਡੇ ਗੁਰਦਾਸਪੁਰ ਚ ਇੰਨਾ ਕਾਰੋਬਾਰ ਹੀ ਨਹੀਂ ਹੈ ਕਿ ਜਿਹਦੇ ਚ ਲੋਕਾਂ ਨੇ ਬਹੁਤ ਜ਼ਿਆਦਾ ਮੁਲਾਜ਼ਮ ਰੱਖੇ ਦੇ ਹੈ। ਪਰ ਜਿਹੜੇ 8-12 ਮੁਲਾਜ਼ਮ ਸੀ ਨਾ ਜੀ, ਉਹ ਵੀ ਬੜੇ ਤੰਗ ਪਰੇਸ਼ਾਨ ਕਰਦੇ ਸੀਗੇ ਆਫੀਸਰ, ਜਿਹਨੂੰ ਹਮੇਸ਼ਾ ਜਦੋਂ ਕਹਿੰਦੇ ਨਾ ਜੀ ਇੰਸਪੈਕਟਰੀ ਰਾਜ ਖਤਮ ਹੋਇਆ, ਇੰਸਪੈਕਟਰੀ ਰਾਜ ਖਤਮ ਹੋਣ ਦਾ ਮਤਲਬ ਹੈ ਕਿ ਲੋਕਾਂ ਨੂੰ ਰਾਹਤ ਦੇਣੀ, ਕਿ ਸੱਚਾਈ ਵਿੱਚ ਜੇਕਰ ਦੁਕਾਨ ਦੇ ਉੱਤੇ 12-15 ਬੰਦੇ, 18 ਬੰਦੇ, 20 ਬੰਦੇ ਘੱਟ ਕੰਮ ਹੈ ਤੇ ਉਹਨੂੰ ਵਿਚਾਰੇ ਨੂੰ ਇਸ ਐਕਟ ਵਿੱਚ ਆਂਦਾ ਹੀ ਨਹੀਂ ਹੈ, ਉਹਨੂੰ ਪਰੇਸ਼ਾਨੀ ਨਾ ਦਿੱਤੀ ਜਾਏ। ਤੇ ਉਸ ਪਰੇਸ਼ਾਨੀ ਨੂੰ ਸੱਚੀ ਮੁੱਚੀ ਅਮੈਂਡਮੈਂਟ ਕਰਕੇ ਜੇ ਤੁਸੀਂ ਲੈ ਆਂਦੇ ਹੋ ਤੇ ਬੜਾ ਵੱਡਾ ਕਦਮ ਹੈ ਜੀ ਇਹ। ਦੇਖੋ, ਵਪਾਰੀ ਉਦੋਂ ਹੀ ਉੱਗ ਸਕਦਾ, ਵਪਾਰੀ ਦਾ ਮੁੱਢ ਉਦੋਂ ਹੀ ਬਣ ਸਕਦਾ ਜਦੋਂ ਸਰਕਾਰ ਚਾਹੇਗੀ, ਜਦੋਂ ਸਰਕਾਰ ਦੇ ਵੱਡੇ ਕਦਮ ਹੋਣਗੇ, ਜਦੋਂ ਹਰ ਬੰਦਾ ਉਸ ਵਿੱਚ ਸ਼ਾਮਲ ਹੋ ਕੇ ਵੇਖੇਗਾ। ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਜੀ, ਇਸ ਰਾਜ 'ਚ ਚਲੋ ਅਮੈਂਡਮੈਂਟਾਂ ਰੋਜ਼ ਆਉਂਦੀਆਂ ਪਈਆਂ ਜੀ ਕੋਈ ਨਾ ਕੋਈ, ਕਦੀ ਤੁਸੀਂ ਰਜਿਸਟਰੀ ਦੀ ਅਮੈਂਡਮੈਂਟ ਵੇਖੇ ਕਰਦੇ ਹੋ, ਕਦੀ ਤੁਸੀਂ ਸੜਕ ਸੁਰੱਖਿਆ ਫੋਰਸ ਦੀ ਅਮੈਂਡਮੈਂਟ, ਬੜਾ ਕੁਝ ਹੁੰਦਾ ਪਿਆ ਜੀ ਅੱਜ। ਪਰ ਮੈਂ ਬਹੁਤ ਖੁਸ਼ ਹਾਂ ਜੀ ਕਿ ਮੈਂ ਆਮ ਆਦਮੀ ਪਾਰਟੀ ਨਾਲ ਜੁੜਿਆ। ਖਾਸ ਸਹੂਲਤਾਂ ਕੀ ਹੁੰਦੀਆਂ, ਜਦੋਂ ਅਸੀਂ ਇੱਕ ਆਮ ਬੰਦੇ ਨੂੰ ਖੁਸ਼ ਹੁੰਦਾ ਵੇਖਦੇ ਹਾਂ ਨਾ ਜੀ, ਤੇ ਉਦੋਂ ਸਾਡੀ ਤਬੀਅਤ ਖੁਸ਼ ਹੋ ਜਾਂਦੀ ਹੈ ਜੀ। ਅਸੀਂ ਕਰਨ ਕੀ ਆਏ ਦੇ ਹਾਂ ਇੱਥੇ? ਅਸੀਂ ਸਰਕਾਰ ਦੇ ਕੰਮਾਂ 'ਚ ਕੀ ਕਰਨਾ ਸੀ? ਕੋਈ ਅਹੁਦੇ ਦਾ ਨਹੀਂ ਲੈਣ ਆਏ ਦੇ। ਅਸੀਂ ਸੱਚਮੁੱਚ ਭਲਾ ਲੈਣ ਆਏ ਦੇ ਹਾਂ, ਭਲਾ ਕਰਨ ਆਏ ਦੇ ਹਾਂ। ਇੱਕ ਟਾਈਮ ਹੁੰਦਾ ਸੀ ਜਦੋਂ ਇਕੱਲੇ ਬਹਿ ਕਰਦੇ ਸੀਗੇ। ਅੱਜ ਜਦੋਂ ਅਸੀਂ ਇਹ ਸਾਰੀ ਟੀਮ ਜਿਹੜੀ ਹੈ, ਆਮ ਆਦਮੀ ਪਾਰਟੀ ਟੀਮ ਹੈ, ਇਹ ਜਦੋਂ ਸਹੂਲਤਾਂ ਦਿੰਦੀ ਹੈ, ਨਾਲ ਹੋ ਕੇ ਚੱਲਦੇ, ਸਾਨੂੰ ਬਈ ਦਿਲੋਂ ਖੁਸ਼ੀ ਚੜ੍ਹ ਜਾਂਦੀ ਜੇ। ਬਹੁਤ ਬਹੁਤ ਧੰਨਵਾਦ ਜੀ ਭਗਵੰਤ ਸਰਕਾਰ ਦਾ ਜੀ।
ਜੀ ਸਰ, ਦੱਸ ਦਿਓ, ਅੱਜ ਵਪਾਰ ਮੰਡਲ ਦੀ ਮੀਟਿੰਗ ਹੋ ਰਹੀ ਆ ਤੇ ਕੀ ਹੈ ਇਹਦੇ ਵਿੱਚ?
ਅੱਜ ਵਪਾਰੀਆਂ 'ਚ ਖੁਸ਼ੀ ਦੀ ਲਹਿਰ ਹੈ। ਵਪਾਰੀ ਅੱਜ ਗਦਗਦ ਹੋ ਗਏ ਨੇ। 70 ਸਾਲਾਂ ਤੋਂ ਵਪਾਰੀਆਂ ਦੀ ਕਿਸੇ ਸਰਕਾਰ ਨੇ ਨਹੀਂ ਲਈ ਸਾਰ। ਅੱਜ ਵਪਾਰੀਆਂ ਦੇ ਵਾਸਤੇ ਜਿਹੜਾ ਦਿਨ ਹੈ ਨਾ, ਬਹੁਤ ਵਧੀਆ ਦਿਨ ਚੜ੍ਹਿਆ ਅੱਜ। ਪਰਮਾਤਮਾ ਨੇ ਸਾਡਾ, ਮਤਲਬ ਸਮਝੋ ਕਿ ਸਾਡਾ ਅੱਜ ਸ਼ੁਕਰਾਨਾ ਕਰਨ ਨੂੰ ਦਿਲ ਕਰਦਾ ਪਰਮਾਤਮਾ ਦਾ ਤੇ ਭਗਵੰਤ ਮਾਨ ਸਰਕਾਰ ਦਾ ਵੀ, ਜਿਨ੍ਹਾਂ ਨੇ ਵਪਾਰੀਆਂ ਨੂੰ ਉਹ ਰਾਹਤ ਦੇ ਦਿੱਤੀ ਆ, ਇੰਸਪੈਕਟਰੀ ਰਾਜ ਖਤਮ ਕਰ ਦਿੱਤਾ।
ਮਤਲਬ ਮੇਰੇ ਸਾਰੇ ਤੁਹਾਡੇ ਪ੍ਰਧਾਨ ਹੋਣਾਂ ਨੇ ਦੱਸਿਆ, ਸਾਡੇ ਨੰਦਾ ਜੀ ਨੇ ਦੱਸਿਆ, ਸਾਰਿਆਂ ਨੇ ਦੱਸਿਆ। ਮੈਂ ਇਸ ਗੱਲ ਨੂੰ ਨਹੀਂ ਕਰਨਾ ਚਾਹੁੰਦਾ, ਲੇਕਿਨ ਮੈਂ ਪਰਮਾਤਮਾ ਸ਼ੁਕਰ ਕਰਨਾ ਔਰ ਮੈਸੇਜ ਦੇਣਾ ਚਾਹੁੰਦਾ ਵਪਾਰੀਆਂ ਨੂੰ ਕਿ ਸਾਡੀ ਟੀਮ ਜਿਹੜੀ ਵਪਾਰ ਮੰਡਲ ਦੀ ਹੈ, ਵਪਾਰੀ ਵਰਗ ਦੇ ਨਾਲ ਹੈ, ਸੁੱਖ ਦੁੱਖ 'ਚ ਹਮੇਸ਼ਾ ਖੜੀ ਹੈ। ਕਿਸੇ ਵੀ ਵਪਾਰੀ ਨੂੰ ਕੋਈ ਦਿੱਕਤ ਆਉਂਦੀ ਹੈ, ਅਸੀਂ ਉਹਦੇ ਨਾਲ ਆ, ਉਹ ਸਾਡੀ ਟੀਮ ਨੂੰ ਸੰਪਰਕ ਕਰੇ।